ਭੰਡਾਰੀ ਪੁਲ ਤੋਂ ਰੇਲਵੇ ਸਟੇਸ਼ਨ ਉਤਰਦਿਆਂ ਹੋਇਆਂ ਫਲਾਈਓਵਰ ਦੀ ਸਰਵਿਸ ਲੇਨ ਦੇ ਬੁਰੇ ਹਾਲ ਨੇ। ਸੀਵਰੇਜ ਦੀ ਬਲੌਕੇਜ ਅਤੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਾਣੀ ਖੜਾ ਰਹਿੰਦਾ ਹੈ, ਜਿਸ ਨਾਲ ਸੜਕ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ ਅਤੇ ਆਏ ਦਿਨ ਹਾਦਸੇ ਹੋ ਰਹੇ ਹਨ, ਪਰ ਸੰਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਸਾਡੀ ਟੀਮ ਵੱਲੋਂ ਲਗਾਤਾਰ ਸ਼ਹਿਰ ਦੇ ਮੁੱਦਿਆਂ ਨੂੰ ਚੁੱਕਿਆ ਜਾ ਰਿਹਾ ਹੈ, ਪਰ ਸਰਕਾਰ ਜਾਂ ਪ੍ਰਸ਼ਾਸਨ ਦੀ ਕੋਈ ਦਿਲਚਸਪੀ ਨਹੀਂ ਹੈ। ਆਸ-ਪਾਸ ਦੇ ਦੁਕਾਨਦਾਰ ਪਰੇਸ਼ਾਨ ਹਨ ਕਿਉਂਕਿ ਉਹਨਾਂ ਦਾ ਕੰਮਕਾਜ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਹੈ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ।
ਇਹ ਭਾਜੀ ਰੇਲਵੇ ਰੋਡ ਆ, ਸਟੇਸ਼ਨ ਦਾ ਇਲਾਕਾ, ਰੇਲਵੇ ਰੋਡ ਅੰਮ੍ਰਿਤਸਰ। ਇੱਥੇ ਆਮ ਪਾਰਟੀ ਦੇ ਲੀਡਰ ਵੀ, ਐਮ ਐਲ ਏ ਵੀ ਸਾਰੇ ਲੰਘਦੇ ਆ, ਪਰ ਆਹ ਸੜਕ ਨੂੰ ਕੋਈ ਨਹੀਂ ਧਿਆਨ ਦਿੰਦਾ। ਇੱਥੇ ਬਾਰਿਸ਼ ਹੁੰਦੀ ਆ, ਗੋਡੇ ਗੋਡੇ ਪਾਣੀ ਖੜ੍ਹਾ ਹੋ ਜਾਂਦਾ ਆ। ਈ ਰਿਕਸ਼ੇ ਐਂ ਉਲਟਦੇ ਨੇ ਕਿਤੇ ਹਰਿਮੰਦਰ ਸਾਹਿਬੋਂ ਆਉਂਦੇ ਨੇ, ਉਹਨਾਂ ਦੇ ਕੱਪੜੇ ਲੀੜੇ ਸ- ਜੋ ਬੈਗ ਸਭ ਭਿੱਜ ਭੁੱਜ ਜਾਂਦੇ ਨੇ। ਇੱਥੇ ਕੋਈ ਧਿਆਨ ਨਹੀਂ ਦੇ ਰਿਹਾ। ਦੁਕਾਨਦਾਰ ਤੇ ਗਾਹਕ ਕਿੱਥੋਂ ਆਉਣਾ ਜੀ, ਕਿਤੋਂ ਪਾਣੀ ਖਲੋ ਜਾਣਾ। ਸਭ ਵਿਹਲੇ ਹੁੰਦੇ ਆ ਜੀ ਦੁਕਾਨਾਂ ਦੇ ਵਿੱਚ। ਹੁਣ ਆਹ ਸੜਕ ਬਣਨੀ ਚਾਹੀਦੀ ਹੈ ਜੀ ਸਾਡੇ ਹਿਸਾਬ ਨਾਲ ਪੂਰੀ ਦੀ ਪੂਰੀ, ਕਿਉਂਕਿ ਇੱਥੇ ਪਾਣੀ ਨਹੀਂ ਖਲੋਣਾ ਚਾਹੀਦਾ। ਇੱਕ ਇੱਥੇ ਸੀਵਰੇਜ ਨਹੀਂ ਪੱਕਾ ਪਿਆ ਹੋਇਆ, ਅੰਡਰਗਰਾਊਂਡ ਉਹਨਾਂ ਸੀਵਰੇਜ ਪਾਇਆ, ਉਹ ਬੰਦ ਹੋ ਜਾਂਦਾ। ਬੰਦ ਹੋਣ ਦੇ ਕਾਰਨ ਇੱਥੇ ਪਾਣੀ ਇਹਨਾਂ ਦੇ ਖੜ੍ਹਾ ਹੋ ਜਾਂਦਾ ਆ, ਕੋਈ ਕਹਿਣ ਦੀ ਹੱਦ ਨਹੀਂ। ਜੋ ਵੀ ਮਤਲਬ ਕਿ ਹਰਿਮੰਦਰ ਸਾਹਿਬੋਂ ਕਿੰਨੇ ਵੀ ਬੰਦੇ ਆਉਂਦੇ ਨਾ, ਈ ਰਿਕਸ਼ੇ ਐਂ ਉਲਟਦੇ ਨੇ, ਕੋਈ ਕਹਿਣ ਦੀ ਹੱਦ ਨਹੀਂ। ਆਹ ਤੁਹਾਡੇ ਸਾਹਮਣੇ ਹੀ ਆ ਜੀ ਟੋਏ ਪਏ, ਉਹ ਆਪਾਂ ਪੂਰੇ ਆ ਟੋਏ। ਸਾਹਮਣੇ ਉਹ ਦੋ ਤਿੰਨ ਟੋਏ ਹੀ ਪਹਿਲੇ ਪਏ, ਉਹ ਆਪਾਂ ਪੂਰੇ ਆ ਆਪਣੇ ਕੋਲੋਂ ਬਜਰੀ ਰੇਤ ਲਿਆ ਕੇ। ਬੰਦਾ ਕਾਰੀਗਰ ਲਾਇਆ, ਕਾਰੀਗਰ ਲੈ ਕੇ ਪੂਜੇ। ਹੁਣ ਆਪਾਂ ਕਿੰਨੇ ਦੇ ਪੂਜੀ ਇੱਥੇ ਪੂਰੀ ਜਾਈਏ। ਡਿਮਾਂਡ ਸਾਡੀ ਇਹ ਹੈ, ਇੱਥੇ ਪਹਿਲੇ ਸੀਵਰੇਜ ਪਵੇ, ਸੀਵਰੇਜ ਤੋਂ ਬਾਅਦ ਇੱਥੇ ਸੜਕ ਬਣੇ।
ਇਹ ਕੀ ਕਹਿਣਾ ਤੁਸੀਂ?
ਇਹ ਜੀ ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ ਦਾ ਰੋਡ ਆ। ਇੱਥੇ ਸਮੱਸਿਆ ਦੇਖ ਲਓ, ਟੋਏ ਪਏ ਜੇ। ਬਾਈ ਤਰੀਕ ਤੋਂ ਬਾਅਦ ਚੋਂ ਅੱਜ ਹੀ ਸੜਕ ਦਿਖਾਈ ਦਿੱਤੀ, ਉਹ ਕੱਲ੍ਹ ਪਾਣੀ ਕੱਢ ਕੇ ਗਏ ਆ। ਪਿਛਲੇ ਮਹੀਨੇ ਬਾਈ ਤਰੀਕ ਜਾਂ ਮਹੀਨੇ ਤੋਂ ਉੱਪਰ ਹੋ ਗਿਆ, ਇੱਥੇ ਪਾਣੀ ਨਹੀਂ ਸੁੱਕਦਾ ਹੈਗਾ। ਹੁਣ ਟੋਏ ਪੈ ਗਏ ਆ, ਸਭ ਕੁਝ ਹੋ ਗਿਆ। ਡੇਲੀ ਕੋਈ ਨਾ ਕੋਈ ਰਿਕਸ਼ਾ ਪਲਟਿਆ ਹੁੰਦਾ, ਕੋਈ ਐਕਟਿਵਾ ਸਵਾਰੀਆਂ ਡਿੱਗੀਆਂ ਹੁੰਦੀਆਂ। ਅਸੀਂ ਬਸ ਉਹਨਾਂ ਨੂੰ ਚੁੱਕਣ 'ਚ ਰਹੀਦਾ। ਦੁਕਾਨਦਾਰੀ ਬਿਲਕੁਲ ਠੱਪ ਹੋਈਆਂ ਪਈਆਂ। ਤੁਹਾਨੂੰ ਦੱਸਿਆ, ਬਾਈ ਤਰੀਕ ਤੋਂ ਲੈ ਕੇ ਹੁਣ ਕੱਲ੍ਹ ਦੀ ਸੜਕ ਦਿਸੀ ਆ, ਕੋਈ ਗਾਹਕ ਆਉਂਦਾ ਹੀ ਨਹੀਂ ਅੱਗੇ। ਇਹਨੂੰ ਲੈਵਲ ਸਿਰ ਕੀਤਾ ਜਾਵੇ, ਸੀਵਰੇਜ ਸਹੀ ਕੀਤਾ ਜਾਵੇ ਇੱਥੋਂ ਦਾ।
ਸੱਟਾਂ ਲੱਗ ਚੁੱਕੀਆਂ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦੇ ਬੱਚੇ ਦਾ ਬਾਂਹ ਟੁੱਟ ਗਈ ਆ। ਕਈ ਵਾਰੀ ਮੋਬਾਈਲ ਡਿੱਗ ਪਏ ਇੱਥੇ ਕਈਆਂ ਦੇ। ਇੱਕ ਕੁੜੀ ਦਾ ਉਦੋਂ ਸਵਾ ਲੱਖ ਦਾ ਮੋਬਾਈਲ ਡਿੱਗ ਪਿਆ ਪਾਣੀ ਦੇ ਵਿੱਚ। ਆ ਕੱਲ੍ਹ ਅਸੀਂ ਕੰਪਲੇਂਟਾਂ ਪਾ ਪਾ ਕੇ ਤੇ ਆ ਪਾਣੀ ਇੱਥੋਂ ਕਢਾਇਆ। ਬਾਈ ਦਿਨ ਬਾਅਦ ਇੱਥੇ ਕੱਲ੍ਹ ਸੜਕ, ਮਹੀਨੇ ਬਾਅਦ ਸੜਕ ਨਜ਼ਰ ਆਈ ਹੈ। ਪਤਾ ਨਹੀਂ ਕਿੰਨੇ ਜਣੇ ਡਿੱਗ ਚੁੱਕੇ ਆ। ਆ ਕਹੋ ਤੁਹਾਨੂੰ ਵੀਡੀਓ ਦਿਖਾ ਦਿੰਦੇ ਅਸੀਂ ਉਹਨਾਂ ਦੀ, ਇਹ ਡਿੱਗਣ ਦੀਆਂ ਸਾਰੀਆਂ ਵੀਡੀਓ ਹੈਗੀਆਂ ਸਾਡੇ ਕੋਲ। ਆਨਲਾਈਨ ਕੰਪਲੇਂਟਾਂ ਪਾ ਪਾ ਕੇ ਅਸੀਂ ਕੱਲ੍ਹ ਕੱਲ੍ਹ ਵੀ ਬੰਦੇ ਅ, ਗ- ਤਿੰਨ ਘੰਟੇ ਚਾਰ ਘੰਟੇ ਗੱਡੀ ਲੱਗੀ ਇੱਥੇ, ਫਿਰ ਜਾ ਕੇ ਪਾਣੀ ਸੁਕਾਇਆ ਤੇ ਕਾਰ ਕਢਾਈ ਹੋਈ ਹੈ। ਫਿਰ ਥੋੜ੍ਹਾ ਜਿਹਾ ਮਸਲਾ ਹੱਲ ਆ, ਜੇ ਪਰ ਬਾਰਿਸ਼ ਆ ਗਈ ਫਿਰ ਉਹੀ ਹਾਲ ਹੋ ਜਾਣਾ। ਹੁਣ ਇਹ ਜੇ ਸਾਡਾ ਮਸਲਾ ਹੱਲ ਹੋਣੇ, ਆਪਣਾ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ, ਸੜਕ ਬਣਨੀ ਚਾਹੀਦੀ ਪੂਰੀ। ਇਹ ਰੇਲਵੇ ਰੋਡ ਪੈਂਦਾ ਵਾ।
ਇਹ ਰੇਲਵੇ ਰੋਡ ਦੀ ਸ- ਸੜਕ ਹੈ ਜੀ, ਇਹ ਜਿਹੜਾ ਛਾੜਾ ਰੋਡ ਨੂੰ ਜਾਂਦੀ ਹੈ। ਹਾਂਜੀ, ਇੱਥੇ ਆਹੀ ਪ੍ਰੋਬਲਮ ਹੈਗੀ ਹੈ ਕਿ ਇੱਥੇ ਸੀਵਰੇਜ ਬਲੌਕ ਹੈ, ਜਿਹਦੇ ਕਰਕੇ ਪਾਣੀ ਖਲੋ ਜਾਂਦਾ ਜੀ। ਸੜਕ ਤੋਂ ਉਹਦੇ ਕਰਕੇ ਟੁੱਟ ਗਈ ਨਾ, ਪਾਣੀ ਖਲੋਣ ਕਰਕੇ। ਬਹੁਤ ਸਾਰੀ ਸਵਾਰੀਆਂ ਪਲਟ ਜਾਂਦੇ, ਆਟੋ ਵਾਲੇ ਜਿਹੜੇ ਹੈਗੇ ਆ, ਬੈਟਰੀ ਵਾਲੇ ਆਟੋ ਸਭ ਪਲਟ ਜਾਂਦੇ ਆ। ਇੱਥੇ ਬਹੁਤ ਸਾਰੀ ਸਵਾਰੀਆਂ ਨੂੰ ਅਸੀਂ ਆਪ ਚੁੱਕਿਆ ਭਾਈ ਸਾਹਿਬ ਨੇ ਰਲ ਮਿਲ ਕੇ। ਹੋਣਾ ਤਾਂ ਚਾਹੀਦਾ ਵੀ ਕੋਈ ਸੀਵਰੇਜ ਬਿਲਕੁਲ ਸਾਫ਼ ਹੋਣ ਤੇ ਸੜਕ ਹੀ ਬਣੇ। ਆਹ ਵੇਖੋ ਤੁਹਾਡੇ ਸਾਹਮਣੇ ਵਿਕਾਸ ਵਿਕਾਸ ਦੀ ਪਕਾ- ਵੀ ਖੋਲ ਬੋਲ ਖੋਲਦਾ ਪਿਆ ਜੀ ਆ।
ਇਹ ਦੇਖੋ ਨਾ।
ਅਸੀਂ ਇਸ ਵੇਲੇ ਭੰਡਾਰੀ ਪੁਲ ਤੋਂ ਜਿਹੜਾ ਰੈਂਪ ਉਤਰਦਾ ਹੈ ਰੇਲਵੇ ਸਟੇਸ਼ਨ ਨੂੰ, ਉਸ ਸਰਵਿਸ ਲੇਨ ਤੇ ਅਸੀਂ ਮੌਜੂਦ ਹਾਂ ਤੇ ਇੱਥੋਂ ਦੇ ਜੋ ਹਾਲਾਤ ਨੇ ਸੜਕਾਂ ਦੇ, ਸੜਕ ਦੇ ਜੋ ਹਾਲਾਤ ਨੇ ਬਹੁਤ ਹੀ ਤਰਸਯੋਗ ਨੇ, ਟੋਏ ਪਏ ਹੋਏ ਨੇ ਤੇ ਜਿਹੜੇ ਇੱਥੇ ਦੇ ਦੁਕਾਨਦਾਰ ਨੇ ਉਹ ਪਰੇਸ਼ਾਨ ਨੇ। ਉਹਨਾਂ ਦੀਆਂ ਦੁਕਾਨਦਾਰੀਆਂ ਜਿਹੜੀਆਂ ਨੇ ਉਹ ਠੱਪ ਹੋਈਆਂ ਪਈਆਂ ਨੇ, ਕਿਉਂਕਿ ਬਾਰਿਸ਼ ਦੇ ਦਿਨ ਚੱਲ ਰਹੇ ਨੇ ਤੇ ਜਿਹੜਾ ਬਾਰਿਸ਼ ਦੇ ਕਾਰਨ ਸਾਰਾ ਰਸਤਾ ਬੰਦ ਹੋ ਜਾਂਦਾ ਹੈ ਤੇ ਕਈ ਹਾਦਸੇ ਹੋ ਰਹੇ ਨੇ। ਸੋ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਸਰਵਿਸ ਲੇਨ ਦਾ ਜਿਹੜਾ ਹੈ ਸੁਧਾਰ ਕਰੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ ਤੇ ਨਾਲ ਹੀ ਜਿਸ ਠੇਕੇਦਾਰ ਕੰਸਟਰਕਸ਼ਨ ਕੰਪਨੀ ਵੱਲੋਂ ਜਾਂ ਫਿਰ ਜਿਸ ਵਿਭਾਗ ਵੱਲੋਂ ਇਸ ਸਰਵਿਸ ਲੇਨ ਨੂੰ ਘਟੀਆ ਮਟੀਰੀਅਲ ਦੇ ਨਾਲ ਬਣਾਇਆ ਗਿਆ ਏ, ਉਸ ਤੇ ਵੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਬਲੈਕਲਿਸਟ ਕੀਤਾ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।